ਸਵਾਗਤ ਹੈ ਦੋਸਤੋ ਅੱਜ ਦੇ ਨਵੇਂ vlog ਦੇ ਵਿੱਚ। ਅੱਜ ਤੁਹਾਨੂੰ ਵਿਖਾਲਾਂਗੇ barsi ਧੰਨ ਧੰਨ ਬਾਬਾ ਪਾਲਾ ਜੀ, ਜੋ ਕਿ ਬਾਬੇ ਬਕਾਲੇ ਦੇ ਵਿੱਚ ਗਊਆਂ ਵਾਲੇ ਨਾਂ ਦੇ ਨਾਲ ਤੋਂ ਉਹ ਜਾਣੇ ਜਾਂਦੇ ਹਨ। ਸੋ ਸਭ ਤੋਂ ਪਹਿਲਾਂ ਆਪਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ bababakala sahib ਵਿਖੇ ਨਤਮਸਤਕ ਹੋਏ ਅਤੇ ਬਾਹਰ ਆ ਕੇ ਵੇਖਿਆ ਕਿ ਸੰਗਤ ਦਾ ਬਹੁਤ ਹੀ ਵੱਡਾ ਹਜੂਮ ਸੀਗਾ, ਜੋ ਕਿ ਸੰਗਤਾਂ ਬਾਬਾ ਜੀ ਦੀ barsi ਦੇ ਉੱਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਆਈਆਂ ਸਨ ਔਰ ਗਰਮੀ ਦਾ ਵੀ ਕਾਫੀ ਕਹਿਰ ਸੀਗਾ। ਅੱਜ ਗਰਮੀ ਵੀ ਬਹੁਤ ਸੀਗੀ। ਸੋ ਚੱਲਦੇ ਹਾਂ ਆਪਾਂ ਬਾਬਾ ਜੀ ਦੀ barsi ਵੱਲ ਨੂੰ, ਜਿੱਥੇ ਮਨਾਈ ਜਾ ਰਹੀ ਹੈ ਬਾਬਾ ਜੀ ਦੇ ਅੰਗੀਠਾ ਸਾਹਿਬ ਦੇ ਉੱਪਰ। ਸੋ ਚੱਲਦੇ ਹਾਂ ਆਪਾਂ ਫਟਾਫਟ। ਰਸਤੇ ਦੇ ਵਿੱਚ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਲੰਗਰ ਲੱਗੇ ਹੋਏ ਨੇ। ਵੇਖੋ, ਇੱਧਰ ਸਭ ਤੋਂ ਪਹਿਲਾਂ ਲੰਗਰ ਫਰੂਟ ਦਾ ਲੱਗਾ ਹੋਇਆ ਜੇ। ਸੋ ਆਪਾਂ ਇੱਥੋਂ ਥੋੜ੍ਹਾ ਜਿਹਾ ਛਕ ਕੇ ਫਰੂਟ ਅੱਗੇ ਵੱਲ ਨੂੰ ਚਲੇ ਗਏ। ਅੱਗੇ ਥੋੜ੍ਹੀ ਹੀ ਦੇਰ ਲੰਘੇ ਦਾ ਅੱਗੇ ਦਹੀਂ ਭੱਲੇ ਚੱਲ ਰਹੇ ਸੀਗੇ, ਜੋ ਕਿ ਉਹ ਵੀ ਆਪਾਂ ਇੱਕ ਹੀ ਛਕਿਆ ਕਿਉਂਕਿ ਲੰਗਰ ਬਹੁਤ ਜ਼ਿਆਦਾ ਲੱਗੇ ਹੋਏ ਸੀਗੇ। ਇਸ ਤੋਂ ਅੱਗੇ ਬਰਗਰ ਵੀ ਲੱਗੇ ਹੋਏ ਸੀਗੇ। ਸੋ ਇਹ ਆਪਾਂ ਛਕ ਕੇ ਫਿਰ ਆਪਾਂ ਚਲੇ ਗਏ ਅੱਗੇ। ਰਸਤੇ ਦੇ ਵਿੱਚ ਪਾਣੀ, ਕੋਲਡ ਡਰਿੰਕ, ਮਤਲਬ ਇਹੋ ਜਿਹਾ ਕੋਈ ਲੰਗਰ ਨਹੀਂ ਸੀਗਾ ਜਿਹੜਾ ਨਾ ਲੱਗਾ ਹੋਵੇ। ਸਾਰਾ ਲੰਗਰ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਗੇ ਹੋਏ ਨੇ। ਇੱਥੇ ਸ਼ਰਦਾਈ ਦਾ ਲੰਗਰ ਆ ਜਿਹੜਾ ਉਹ ਹਰ ਵਕਤ ਇੱਥੇ ਮਿਲਦਾ ਹੈ। ਧੁੱਪ ਵੀ ਬਹੁਤ ਜ਼ਿਆਦਾ ਹੈ ਔਰ ਗਰਮੀ ਦੇ ਵਿੱਚ ਵੇਖੋ ਸੰਗਤਾਂ ਕਿਸ ਤਰ੍ਹਾਂ ਸੇਵਾ ਕਰ ਰਹੀਆਂ ਨੇ, ਕੋਲਡ ਡਰਿੰਕ ਛਕਾ ਰਹੀਆਂ ਨੇ। ਸੋ ਦੋਨਾਂ ਸਾਈਡ ਦੇ ਉੱਪਰ ਕੋਲਡ ਡਰਿੰਕ ਦਾ ਲੰਗਰ ਚੱਲ ਰਿਹਾ ਜੇ, ਪਾਣੀ ਵੀ ਚੱਲ ਰਿਹਾ ਜੇ, ਜੂਸ ਚੱਲ ਰਹੇ ਨੇ, ਸੰਗਤਾਂ ਇੱਥੋਂ ਹੀ ਛਕ ਰਹੀਆਂ ਨੇ। ਸੋ ਚੱਲਦੇ ਹਾਂ ਅੱਗੇ ਵੱਲ ਨੂੰ। ਸੋ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਹੀ ਨਜ਼ਦੀਕ। ਇਹ ਹੈ ਬਾਬਾ ਜੀ ਦਾ ਗੁਰਦੁਆਰਾ ਸਾਹਿਬ, ਜੋ ਕਿ ਸੰਗਤਾਂ ਇੱਥੇ ਵੇਖ ਸਕਦੇ ਹੋ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਪਹੁੰਚਦੀਆਂ ਨੇ ਨਤਮਸਤਕ ਹੋਣ ਲਈ। ਇਹ ਬਾਬਾ ਪਾਲਾ ਜੀ ਜੀ ਦੀ ਚੌਥੀ barsi ਹੈ, ਜੋ ਕਿ ਬਾਬਾ ਜੀ ਪਰਲੋਕ ਸਿਧਾਰੇ ਸਨ ਦੋ ਹਜ਼ਾਰ ਵੀਹ ਦੇ ਵਿੱਚ। ਸੋ ਇਸ bababakala ਦੀ ਧਰਤੀ ਦੇ ਉੱਤੇ ਉਹਨਾਂ ਨੇ ਗਊਆਂ ਦੀ ਕਾਫੀ ਸੇਵਾ ਕੀਤੀ ਅਤੇ ਸੰਗਤਾਂ ਨੇ ਬਹੁਤ ਪਿਆਰ ਦਿੱਤਾ। ਸੋ ਦੇਖ ਸਕਦੇ ਹਾਂ ਆਪਾਂ ਇਸ ਸਾਈਡ ਗੁਰਦੁਆਰਾ ਸਾਹਿਬ ਜੀ।
ਔਰ ਇਸ ਸਾਈਡ ਸ਼ਰਦਾਈਆਂ ਦੇ ਲੰਗਰ ਹੈ ਜਿਹੜੇ ਉਹ ਹਰ ਵਕਤ ਇੱਥੇ ਚੱਲਦੇ ਰਹਿੰਦੇ ਨੇ ਔਰ ਮੇਲੇ ਦੇ ਉੱਤੇ ਵਿਸ਼ੇਸ਼ ਵੱਡੇ ਤੌਰ ਦੇ ਉੱਤੇ ਚੱਲ ਰਹੇ ਨੇ। ਸੋ ਦੇਖੋ, ਸਾਰੀਆਂ ਸੰਗਤਾਂ, ਮਾਈਆਂ, ਭੈਣਾਂ, ਵੀਰ ਛਕ ਰਹੇ ਨੇ। ਸੋ ਅੱਗੇ ਸੰਤ ਮਹਾਂਪੁਰਸ਼ ਜੋ ਇਸ ਟਾਈਮ ਗੱਦੀ ਦੇ ਉੱਤੇ ਮੌਜੂਦ ਨੇ, ਬਾਬਾ ਪਾਲਾ ਜੀ ਤੋਂ ਬਾਅਦ ਹੁਣ ਬਾਬਾ ਗੱਜਣ ਸਿੰਘ ਜੀ ਤੇ ਇਹਨਾਂ ਤੋਂ ਬਾਅਦ ਬਾਬਾ ਜੋਗਾ ਸਿੰਘ ਜੀ ਜੋ ਕਿ ਗੱਦੀ ਦੇ ਉੱਤੇ ਵਿਰਾਜਮਾਨ ਹਨ। ਸੋ ਇਹ ਬਾਬਾ ਪਾਲਾ ਜੀ ਦੀਆਂ ਤਸਵੀਰਾਂ ਨੇ, ਆਪ ਜੀ ਵੇਖ ਸਕਦੇ ਹੋ। ਸੋ ਚੱਲਦੇ ਹਾਂ ਹੁਣ ਅੱਗੇ ਵੱਲ ਨੂੰ। ਸੋ ਅੱਗੇ ਵੇਖੋ, ਇੱਥੇ ਸੇਬ ਦਾ ਲੰਗਰ ਲੱਗਾ ਹੋਇਆ ਹੈ। ਸੋ ਸੰਗਤਾਂ ਇੱਥੋਂ ਸੇਬ ਦੇ ਲੰਗਰ ਛਕ ਰਹੀਆਂ ਨੇ। ਸੋ ਅੱਗੇ ਵੇਖੋ, ਇੱਥੇ ਨਿਊਡਲ ਦਾ ਲੰਗਰ ਚੱਲ ਰਹੇ ਨੇ, ਜੋ ਕਿ ਬੱਚਿਆਂ ਦੀ ਬਹੁਤ ਹੀ ਖਿੱਚ ਦਾ ਕੇਂਦਰ ਹੁੰਦਾ ਹੈ। ਸੋ ਥੋੜ੍ਹੇ ਜਿਹੇ ਆਪਾਂ ਵੀ ਇੱਥੇ ਛਕ ਲਏ। ਸੋ ਛਕਣ ਤੋਂ ਬਾਅਦ ਆਪਾਂ ਚੱਲ ਪਏ ਅੱਗੇ ਵੱਲ ਨੂੰ ਬਾਬਾ ਜੀ ਦੀਆਂ ਗਊਆਂ ਵੇਖਣ। ਸੋ ਆਓ, ਜਿਨ੍ਹਾਂ ਨੇ ਨਹੀਂ ਦਰਸ਼ਨ ਕੀਤੇ ਉਹ ਇਹ ਵੇਖ ਲੈਣ ਜੀ। ਇਸ ਜਗ੍ਹਾ ਦੇ ਉੱਪਰ ਬਾਬਾ ਜੀ ਦੀਆਂ ਸਾਰੀਆਂ ਹੀ ਗਊਆਂ ਰਹਿੰਦੀਆਂ ਹਨ। ਇੱਥੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਇਹਨਾਂ ਗਾਈਆਂ ਦੀ ਹਜ਼ਾਰਾਂ ਦੇ ਵਿੱਚ ਗਿਣਤੀ ਹੈ, ਕੋਈ ਇਹ ਪੰਜ ਸੱਤ ਸੌ ਜਾਂ ਹਜ਼ਾਰ ਦੋ ਹਜ਼ਾਰ ਨਹੀਂ ਹੈ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਇਹ ਗਊਆਂ ਹਨ। ਸੋ ਦੋਸਤੋ, ਕਿਸ ਤਰ੍ਹਾਂ ਦਾ ਲੱਗਾ ਇਹ ਤੁਹਾਨੂੰ vlog, ਕਿਸ ਤਰ੍ਹਾਂ ਦੇ ਤੁਹਾਨੂੰ ਹੋਏ ਦਰਸ਼ਨ, ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਚੰਗੀ ਲੱਗੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਵੀਡੀਓ ਚੰਗੀ ਲੱਗੇ ਸ਼ੇਅਰ, ਲਾਈਕ ਤੇ ਕਮੈਂਟ ਜਰੂਰ ਕਰਨਾ ਜੀ। ਰੱਬ ਰਾਖਾ ਜੀ, ਜ਼ਿੰਦਗੀ ਰਹੀ ਫਿਰ ਮੇਲੇ ਤੁਹਾਨੂੰ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।